ਕਈ ਵਾਰ ਵੀਰ ਸਵਾਲ ਕਰ ਦਿੰਦੇ ਨੇ ਕਿ ਦੇਹਧਾਰੀ ਬਾਬਿਆਂ ਦੇ ਤੇ ਡੇਰਿਆਂ ਵਿੱਚ ਇੰਨੀ ਦੁਨੀਆ ਜਾਂਦੀ ਹੈ ਕਿ ਬੱਸਾਂ ਦੀਆਂ ਬੱਸਾਂ ਭਰੀਆਂ ਹੁੰਦੀਆਂ ਨੇ। ਉਹਨਾਂ ਦੇ ਕਿਤੇ ਭੰਡਾਰੇ ਭੰਡੂਰੇ ਹੁੰਦੇ ਨੇ ਨਾ, ਤੇ ਰੋਡ ਜਾਮ ਲਗਾ ਦਿੰਦੇ ਨੇ ਅੰਮ੍ਰਿਤਸਰ ਤੋਂ ਲੈ ਕੇ ਚੰਡੀ ਚੰਡੀਗੜ੍ਹ ਤੱਕ, ਬੁਰਾ ਹਾਲ ਹੁੰਦਾ ਹੈ, ਇੰਨੀਆਂ ਬੱਸਾਂ। ਤੇ ਹੈ ਕੀ ਹੈ ਜੀ ਉੱਥੇ? ਝੂਠ। ਪਰ ਕਮਾਲ ਦੀ ਗੱਲ, ਗੁਰਦੁਆਰੇ ਪਿੰਡਾਂ ਦੇ ਖਾਲੀ ਹੈ, ਸ਼ਹਿਰਾਂ ਦੇ ਗੁਰਦੁਆਰੇ ਖਾਲੀ ਹੈ, ਕੋਈ ਬਹੁਤ ਵੱਡੀ ਗਿਣਤੀ 'ਚ ਸੰਗਤ ਨਹੀਂ ਆਉਂਦੀ। ਉਹਦੇ ਪਿੱਛੇ ਕਾਰਨ ਕੀ, ਉਹਦੇ ਪਿੱਛੇ ਵਜ੍ਹਾ ਕੀ? ਤੇ ਮੈਂ ਕਈ ਵਾਰ ਬੇਨਤੀ ਕਰਦਾ, ਗੱਲ ਭਰਾਵੋ ਇੰਨੀ ਕੁ ਹੈ ਕਿ ਸਿਧਾਂਤ ਸਾਡਾ ਸੀ, ਉਹਨਾਂ ਨੇ ਦੂਜਿਆਂ ਨੂੰ ਦੇ ਦਿੱਤਾ ਹੈ। ਸਿਧਾਂਤ ਜਿਹੜਾ ਸਾਡਾ ਸੀ ਨਾ, ਉਹਨਾਂ ਨੇ ਲਿਆ ਹੈ ਗੁਰੂ ਗ੍ਰੰਥ ਸਾਹਿਬ ਵਿੱਚੋਂ, ਲੈ ਕੇ ਉਹਨਾਂ ਨੇ ਦੂਜਿਆਂ ਨੂੰ ਦੇ ਦਿੱਤਾ ਹੈ, ਤੇ ਜਿਨ੍ਹਾਂ ਨੂੰ ਸਮਝ ਲੱਗ ਗਈ ਉਹ ਉਹਨਾਂ ਦੇ ਪਿੱਛੇ ਲੱਗ ਗਏ ਨੇ। ਸਾਡੇ ਕੋਲੋਂ ਇੱਕੋ ਹੀ ਚੀਜ਼ ਹੈ ਸਿਧਾਂਤ, ਉਹ ਅਸੀਂ ਨਾ ਖੁਦ ਅਪਣਾਇਆ, ਨਾ ਕਿਸੇ ਦੂਜੇ ਨੂੰ ਅਪਣਾਉਣ ਦਿੱਤਾ, ਨਾ ਖੁਦ ਝੋਲੀ ਭਰੀ, ਨਾ ਕਿਸੇ ਦੂਜੇ ਨੂੰ ਝੋਲੀ ਭਰਨ ਦਿੱਤੀ। ਤੇ ਯਾਦ ਰੱਖਿਓ ਭੋਲਿਓ, ਦੁਨੀਆ ਦੀ ਸਭ ਤੋਂ ਮਹਾਨ ਤੇ ਸ਼ਕਤੀਸ਼ਾਲੀ ਤੇ ਅਮੀਰ ਵਿਰਸੇ ਦੀ ਮਾਲਕ ਸਿੱਖ ਕੌਮ ਹੈ, ਕੋਈ ਹੋਰ ਨਹੀਂ। ਪਰ ਦੁਨੀਆ ਦੀ ਮਹਾਨ ਸਿੱਖ ਕੌਮ ਦੇ ਹੋਣ ਦੇ ਬਾਵਜੂਦ, ਇੰਨਾ ਵੱਡਾ ਖਜ਼ਾਨਾ ਹੋਣ ਦੇ ਬਾਵਜੂਦ ਵੀ, ਮੈਂ ਕਈ ਅੰਗਰੇਜ਼ ਰਾਈਟਰਾਂ ਨੂੰ ਪੜ੍ਹਿਆ, ਉਹ ਤਾਂ ਸਿੱਖਾਂ ਨੂੰ ਕੋਸਦੇ ਐ। ਐਚ ਐਲ ਬਰਾਡਸ਼ਾ ਨੂੰ ਪੜ੍ਹਿਆ, ਉਹਨੇ ਕਿਹਾ, ਕਹਿੰਦਾ ਸਿੱਖੀ ਨਵੇਂ ਯੁੱਗ ਦਾ ਧਰਮ ਹੈ। ਇੱਕ ਅੰਗਰੇਜ਼ ਕਹਿੰਦੇ ਸਿੱਖੀ ਨਵੇਂ ਯੁੱਗ ਦਾ ਧਰਮ ਹੈ। ਤੇ ਆਪਣੇ ਬੱਚਿਆਂ ਨੂੰ ਪੁੱਛ ਕੇ ਵੇਖ ਲਓ, ਉਹ ਕਹਿੰਦੇ ਪਤਾ ਹੀ ਕੱਖ ਨਹੀਂ ਕੀ ਹੈ ਜੀ, ਆਪਾਂ ਤਾਂ ਕਦੇ ਪੜ੍ਹੇ, ਸਭ ਕੋਲ ਟਾਈਮ ਹੀ ਨਹੀਂ ਜੀ। ਉਹ ਕਹਿੰਦੇ ਸਿੱਖੀ ਨਵੇਂ ਯੁੱਗ ਦਾ ਧਰਮ ਹੈ। ਉਹ ਕਹਿੰਦੇ ਦੁਨੀਆ ਦੇ ਕਿਸੇ ਬੰਦੇ ਦੀ ਕੋਈ ਐਸੀ ਗੁੰਝਲ ਹੈ ਹੀ ਨਹੀਂ ਜਿਹੜੀ ਗੁੰਝਲ ਗੁਰਬਾਣੀ ਨਾ ਖੋਲ ਸਕੇ। ਹਰ ਇੱਕ ਗੁੰਝਲ ਗੁਰਬਾਣੀ ਖੋਲ ਦਿੰਦੀ। ਤੇ ਇੱਥੇ ਦੇਖ ਲਓ, ਅਸੀਂ ਇਸ ਖਜ਼ਾਨੇ ਤੋਂ ਬਹੁਤ ਦੂਰ ਹੋ ਗਏ, ਬਹੁਤ ਜ਼ਿਆਦਾ ਦੂਰ। ਸਾਡੇ ਕੋਲ ਖਜ਼ਾਨਾ ਪਿਆ। ਪਿੱਛੇ ਜੇ ਹਿੰਦੁਸਤਾਨ ਦੇ ਵਿੱਚ ਇੱਕ ਮੰਗਤਾ ਮਰ ਗਿਆ। ਜਦੋਂ ਉਹਦੀ ਮੌਤ ਹੋਈ ਨਾ, ਉਸ ਤੋਂ ਬਾਅਦ ਉਹ ਜਿਹੜੇ ਲੋਕ ਸਨ ਆਸੇ-ਪਾਸੇ ਦੇ, ਉਹਨਾਂ ਨੇ ਸੋਚਿਆ ਵੀ ਜਿੱਥੇ ਮਰਿਆ ਉੱਥੇ ਦਫਨਾ ਦਿੰਨੇ ਇਹਨੂੰ ਆਪਾਂ। ਕਹਿੰਦੇ ਉੱਥੇ ਜਦੋਂ ਪੁੱਟਣ ਲੱਗੇ ਨਾ, ਵੱਡੀ ਵੱਡਾ ਸਾਰਾ ਉਹਦੀ ਕਬਰ ਦੇ ਵਾਸਤੇ ਪੁੱਟਿਆ ਟੋਆ, ਉੱਥੇ ਦਫਨਾਉਣ ਲੱਗੇ ਤੇ ਹੇਠੋਂ ਇੱਕ ਬੜਾ ਵੱਡਾ ਖਜ਼ਾਨਾ ਨਿਕਲ ਆਇਆ, ਤੇ ਜਿਹਦੇ ਵਿੱਚ ਕਾਫੀ ਪੈਸੇ ਸਨ ਨਿਕਲਿਆ। ਉਹ ਲੋਕ ਹੈਰਾਨ ਸਨ ਵੀ ਇਸ ਜਗ੍ਹਾ ਉੱਤੇ ਬੈਠ ਕੇ ਪੂਰੀ ਜ਼ਿੰਦਗੀ ਇਹ ਟਕਾ ਟਕਾ ਮੰਗਦਾ ਰਿਹਾ, ਪਰ ਜਿੱਥੇ ਬੈਠਾ ਰਿਹਾ ਉੱਥੇ ਤਾਂ ਲੱਖਾਂ ਰੁਪਈਏ ਦੱਬੇ ਸਨ, ਪਰ ਇਸ ਕਮਲੇ ਨੂੰ ਪਤਾ ਹੀ ਨਹੀਂ ਸੀ ਕੁਛ। ਤੇ ਸਾਡੇ ਪਾਸ ਕਿੰਨਾ ਹੈ? ਬਹੁਤ ਵੱਡਾ ਖਜ਼ਾਨਾ ਹੈ। ਔਰ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਜਿੰਨਾ ਮਰਜ਼ੀ ਕਹਿੰਦੇ ਵਰਤੀ ਜਾਓ, ਇਹਦੇ ਵਿੱਚ ਕਦੇ ਤੋਟ ਨਹੀਂ ਆਉਂਦੀ। ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਨਾ, ਇੱਕ ਮੈਂ ਨਿੱਕੀ ਜਿਹੀ ਟਿਪ ਦੇਣ ਲੱਗਾ ਜਾਂਦਿਆਂ ਜਾਂਦਿਆਂ, ਜਪਜੀ ਸਾਹਿਬ ਦਾ ਪਾਠ ਕਰਦੇ ਆ ਪੱਚੀ ਤੀਹ ਸਾਲ ਜਿੰਨੇ ਵੀ ਹੋ ਗਏ ਨੇ ਤੁਹਾਨੂੰ, ਮੇਰੀ ਇੱਕ ਬੇਨਤੀ ਹੈ ਪਿਆਰਿਓ, ਇੱਕ ਦਿਨ ਅਰਥ ਜ਼ਰੂਰ ਪੜ੍ਹਿਓ, ਇੱਕ ਦਿਨ ਅਰਥ ਪੜ੍ਹਿਓ। ਅਰਥ ਪੜ੍ਹਨ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕਰਿਓ। ਮੈਂ ਨਾ ਹੋਵਾਂ, ਤੁਸੀਂ ਦੂਜੇ ਕਿਸੇ ਨਾਲ ਸ਼ੇਅਰ ਜ਼ਰੂਰ ਕਰੋਗੇ ਵੀ ਜਿੰਨਾ ਸਵਾਦ ਮੈਨੂੰ ਪਹਿਲਾਂ ਪੜ੍ਹਨ ਦਾ ਆਉਂਦਾ ਸੀ, ਅੱਜ ਡੇਢ ਸੌ ਸਵਾਦ ਵੱਧ ਗਿਆ, ਡੇਢ ਸੌ ਪਰਸੈਂਟ ਵੱਧ ਗਿਆ।
ਔਰ ਬਿਲਕੁਲ ਵੱਧਦਾ ਹੀ ਵੱਧਦਾ ਹੈ, ਕਿਉਂਕਿ ਜਿਸ ਚੀਜ਼ ਨੂੰ ਅਸੀਂ ਅਜੇ ਤੱਕ ਮਾਨਸਿਕ ਪੱਧਰ ਤੋਂ ਸਵੀਕਾਰ ਨਹੀਂ ਨਾ ਕੀਤਾ, ਉਸ ਚੀਜ਼ ਨੂੰ ਸਾਡਾ ਮਨ ਕਦੇ ਐਕਸੈਪਟ ਕਰਦਾ ਹੀ ਨਹੀਂ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ, ਕੱਲ੍ਹ ਸੰਗਤ ਘੱਟ ਸੀ, ਅੱਜ ਬੇਨਤੀ ਕਰ ਦੇਵਾਂ। ਤੁਹਾਡਾ ਸਾਰਿਆਂ ਦਾ ਇੱਕ ਸਵਾਲ ਹੋਵੇਗਾ ਜੀ, ਮਨ ਨਹੀਂ ਲੱਗਦਾ ਬਾਣੀ ਦੇ ਵਿੱਚ। ਹਾਂਜੀ ਹੈਗਾ ਨਾ? ਤਕਰੀਬਨ ਤਕਰੀਬਨ ਨੜਿਨਵੇਂ ਪਰਸੈਂਟ ਵੀਰਾਂ ਦਾ ਭੈਣਾਂ ਦਾ ਸਵਾਲ ਹੁੰਦਾ ਜੀ, ਮਨ ਨਹੀਂ ਲੱਗਦਾ ਪਾਵਨ ਬਾਣੀ ਦੇ ਵਿੱਚ। ਤੁਸੀਂ ਕਦੇ ਸੋਚਿਆ ਵੀ ਮਨ ਕਿਉਂ ਨਹੀਂ ਲੱਗਦਾ ਪਾਵਨ ਬਾਣੀ ਵਿੱਚ? ਜਿਹੜੀ ਮੈਂ ਪਹਿਲਾਂ ਗੱਲ ਕੀਤੀ, ਮੈਂ ਫਿਰ ਘੁਮਾ ਕੇ ਉੱਥੇ ਆ ਜਾਣਾ। ਅਸੀਂ ਜਦੋਂ ਫਿਲਮ ਦੇਖਦੇ ਹਾਂ, ਮਨ ਲੱਗਦਾ ਕਿ ਨਹੀਂ ਲੱਗਦਾ? ਹਾਂਜੀ ਲੱਗਦਾ ਜੀ, ਪੂਰਾ ਐ ਫੁੱਲ ਬਾਈ ਫੁੱਲ ਲੱਗਾ ਹੁੰਦਾ। ਤੇ ਜੇਕਰ ਮਾੜੀ ਮੋਟੀ ਕਿਤੇ ਵਿੱਚ ਐਡ ਆ ਜੇ, ਅਸੀਂ ਐਡ ਵਾਲੇ ਨੂੰ ਗਾਲਾਂ ਕੱਢਦੇ ਵੀ ਕਾਹਨੂੰ ਵਿੱਚ ਆ ਗਈ। ਹਾਂਜੀ, ਔਰ ਐ ਬਿਲਕੁਲ ਤਨੋਂ ਮਨੋਂ ਫਿਲਮ ਆਪਾਂ ਵੇਖ ਰਹੇ ਹੁੰਦੇ, ਉੱਥੇ ਮਨ ਖੁੱਭਿਆ ਹੁੰਦਾ ਕੀ ਹੋ ਰਿਹਾ ਹੈ, ਕਿਹੜਾ ਕਿਹਨੂੰ ਕੁੱਟ ਰਿਹਾ ਹੈ, ਕਿਹੜਾ ਕਿਹਨੂੰ ਮਾਰ ਰਿਹਾ ਹੈ, ਪਤਾ ਹੈ ਸਭ ਕੁਝ, ਅਗਾਂਹ ਕੀ ਹੋਣਾ, ਸਕ੍ਰਿਪਟ ਕਿਹੜੀ ਹੈ, ਅਗਾਂਹ ਕਿਹੜਾ ਡਾਇਲੋਗ ਬੋਲਣਾ, ਸਭ ਪਤਾ ਹੈ। ਐ ਬਿਲਕੁਲ ਮਨ ਲੱਗਾ ਹੁੰਦਾ। ਇੱਕ ਹੋਰ ਐਗਜ਼ਾਮਪਲ ਲੈ ਲਓ, ਅਸੀਂ ਰੋਡ ਉੱਤੇ ਰੋਜ਼ਾਨਾ ਹੀ ਜਾਂਦੇ ਹਾਂ, ਪਰ ਅਸੀਂ ਆਸੇ-ਪਾਸੇ ਬਹੁਤ ਘੱਟ ਵੇਖਦੇ ਹਾਂ। ਖੁਦਾ ਨਾ ਖਾਸਤਾ ਕਿਤੇ ਐਕਸੀਡੈਂਟ ਹੋਇਆ ਹੋਵੇ, ਖੁਦਾ ਨਾ ਖਾਸਤਾ ਕਿਤੇ ਲੜਾਈ ਹੋ ਰਹੀ ਹੋਵੇ, ਭਾਵੇਂ ਅਗਲੇ ਪਾਸੋਂ ਵਿਆਹ ਤੇ ਜਾਣਾ ਹੋਵੇ, ਲੇਟ ਹੁੰਦੇ ਹੋਈਏ, ਪਰ ਅਸੀਂ ਗੱਡੀ ਰੋਕ ਕੇ ਕਹਿੰਦੇ ਆ ਵੇਖੀਏ ਤਾਂ ਸਹੀ ਕੌਣ ਲੜਦਾ ਪਿਆ। ਫਿਰ ਮੋਬਾਈਲ ਕੱਢ ਕੇ ਮੂਵੀ ਵੀ ਬਣਾਉਂਦੇ, ਫੇਸਬੁੱਕ ਤੇ ਪਾਵਾਂਗੇ। ਫਿਰ ਆਪਾਂ ਵੇਖਦੇ ਹਾਂ, ਚਸਕੇ ਲੈਣੇ ਵੀ ਲੜਾਈ ਕਿਹਦੀ ਹੋਈ ਭਰਾਵੋ। ਇਹ ਮੈਂ ਨਿੱਕੀ ਨਿੱਕੀ ਜਿਹੀ ਐਗਜ਼ਾਮਪਲ ਤਾਂ ਲਈ, ਸਾਡਾ ਮਨ ਲੱਗਦਾ ਨਾ ਉਹਦੇ ਵਿੱਚ, ਭਾਵੇਂ ਚਾਰ ਘੰਟੇ ਕਿਸੇ ਦੀ ਲੜਾਈ ਵੇਖਣੀ ਪਵੇ ਆਪਾਂ ਵੇਖਦੇ ਹਾਂ। ਪਰ ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਆਪਾਂ ਪੜ੍ਹ ਰਹੇ ਹਾਂ, ਮਨ ਨਹੀਂ ਲੱਗ ਰਿਹਾ। ਉਹਦੇ ਪਿੱਛੇ ਕਾਰਨ ਸਤਿਗੁਰੂ ਦੀ ਪਾਵਨ ਬਾਣੀ ਵਿੱਚ ਦੱਸਿਆ ਹੈ। ਉਹ ਮੈਂ ਕੱਲ੍ਹ ਵੀ ਸ਼ੇਅਰ ਕੀਤਾ ਸੀ ਸਤਿਗੁਰੂ ਦੀ ਪਾਵਨ ਬਾਣੀ ਦਾ ਬਚਨ। ਕਹਿੰਦੇ ਨੇ ਮਾਲਕ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਪਾਣੀ ਕਾਹਦੇ ਵਿੱਚ ਰੱਖਦੇ ਆ? ਕਿਸੇ ਭਾਂਡੇ ਦੇ ਵਿੱਚ, ਤੇ ਬਗੈਰ ਭਾਂਡੇ ਤੋਂ ਪਾਣੀ ਰੁੜ ਜਾਂਦਾ, ਉਹ ਕਦੇ ਸੰਭਲਦਾ ਨਹੀਂ, ਕਦੇ ਟਿਕਾਊ ਵਿੱਚ ਨਹੀਂ ਆਉਂਦਾ। ਤੇ ਟਿਕਾਊ ਵਿੱਚ ਪਾਣੀ ਕਦੋਂ ਆਉਂਦਾ ਹੈ? ਜਦੋਂ ਕਿਸੇ ਭਾਂਡੇ ਦੇ ਵਿੱਚ ਉਹਨੂੰ ਰੱਖਿਆ ਜਾਏ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਬਾਪੂ ਜੀ ਕਹਿੰਦੇ ਨੇ, ਗਿਆਨ ਕਾ ਬੱਧਾ ਮਨ ਰਹੈ, ਗਿਆਨ ਕਾ ਬੱਧਾ ਮਨ ਰਹੈ। ਬੋਲਿਆ ਕਰੋ, ਗਿਆਨ ਕਾ ਬੱਧਾ ਮਨ ਕਾਹਦਾ ਬਚੇਗਾ ਜੀ? ਗਿਆਨ ਦਾ। ਗਿਆਨ ਦਾ ਮਤਲਬ ਗੁਰੂ ਦੀ ਗੱਲ, ਗੁਰੂ ਦੀ ਵਿਚਾਰ। ਗਿਆਨ ਮਤਲਬ ਨੌਲੇਜ, ਜਿਹੜੀ ਸਾਡੀ ਸਾਡੇ ਪੱਲੇ ਪੈ ਰਹੀ, ਜਿਹੜੀ ਸਾਨੂੰ ਸਮਝ ਲੱਗ ਰਹੀ। ਹੁਣ ਪੜ੍ਹੀ ਜਾਓ ਖਾਂ, ਰੋਜ਼ਾਨਾ ਆਪਾਂ ਪੜ੍ਹਦੇ, ਮੁੰਦਾ ਸੰਤੋਖ, ਸਰਮਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ, ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਕਿੰਨਿਆਂ ਨੂੰ ਪਤਾ ਹੈ?
ਜਿਨ੍ਹਾਂ ਨੂੰ ਪਤਾ ਹੈ ਸੀਸ ਨਿਵਦਾ ਹੈ, ਪਰ ਬਹੁਤਿਆਂ ਨੂੰ ਨਹੀਂ ਪਤਾ ਹੋਵੇਗਾ ਤੇ ਸਤਿਗੁਰੂ ਜੀ ਕੀ ਕਹਿ ਰਹੇ ਨੇ। ਪਰ ਜਿੱਦਣ ਪਤਾ ਲੱਗ ਗਿਆ ਵੀ ਮੰਦਾ ਸੰਤੋਖ, ਸੰਤੋਖ ਦੀਆਂ ਮੰਦਰਾਂ ਪਾ ਜੋਗੀ, ਮੰਦਾ ਸੰਤੋਖ ਸਰਮ ਪਤ ਝੋਲੀ, ਮਿਹਨਤ ਦੀ ਝੋਲੀ ਬਣਾ, ਤੈਨੂੰ ਮੰਗਣ ਦੀ ਲੋੜ ਨਹੀਂ। ਸ਼ਰਮ ਦਾ ਮਤਲਬ ਕਮਾਈ ਕਰਨੀ, ਮਿਹਨਤ ਕਰਨੀ। ਮੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਬਭੂਤ। ਆਹ ਜਿਹੜੀ ਸਵਾਹ ਲਾ ਕੇ ਬੈਠਾ ਇਹਦਾ ਕੋਈ ਫਾਇਦਾ ਨਹੀਂ ਤੈਨੂੰ, ਤੂੰ ਧਿਆਨ ਦੀ ਸਵਾਹ ਲਾ, ਭਾਵ ਪਰਮਾਤਮਾ ਨੂੰ ਫੋਲੋ ਕਰ, ਉਹਦੇ ਵਿੱਚ ਆਪਣਾ ਧਿਆਨ ਜੋੜ, ਸੁਰਤ ਜੋੜ ਕੇ ਦੇਖ, ਹਰ ਇੱਕ ਬੰਦੇ ਦੇ ਵਿੱਚ ਹੈ, ਤੈਨੂੰ ਸਵਾਹ ਲਾਉਣ ਦੀ ਕਿਤੇ ਕੋਈ ਜ਼ਰੂਰਤ ਨਹੀਂ ਪੈਣੀ। ਕਹਿੰਦੇ ਜਿੱਦਣ ਸਮਝ ਲੱਗ ਗਈ ਉਦਣ ਸਾਡਾ ਸਮਾਂ ਸਫਲ ਹੈ। ਮੈਨੂੰ ਬਾਬਾ ਸੁਥਰਾ ਜੀ ਦੀ ਇੱਕ ਹੋਰ ਗੱਲ ਚੇਤੇ ਆ ਗਈ। ਬਾਬਾ ਸੁਥਰਾ ਜੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ ਟਾਈਮ ਸੀ, ਦਰਬਾਰ ਸਾਹਿਬ ਸਨ ਬਾਬਾ ਸੁਥਰਾ ਜੀ। ਹੁਣ ਬਾਬਾ ਸੁਥਰਾ ਜੀ ਪਰਿਕਰਮਾ ਕਰ ਰਹੇ ਹੈ, ਇਹ ਮੈਂ ਕਾਫੀ ਵਾਰ ਸ਼ੇਅਰ ਕੀਤੀ ਹੈ, ਤਾਂ ਕਰਨ ਲੱਗਾ ਸ਼ਾਇਦ ਜਿਨ੍ਹਾਂ ਨੇ ਨਹੀਂ ਸੁਣੀ ਸੁਣ ਲੈਣ। ਕਹਿੰਦੇ ਪਰਿਕਰਮਾ ਕਰਦਿਆਂ ਕਰਦਿਆਂ ਬਾਬਾ ਸੁਥਰਾ ਜੀ ਨੇ ਕੀ ਵੇਖਿਆ, ਇੱਕ ਬਾਬਾ ਬੈਠਾ ਹੈ, ਸਰੀਰ ਤੇ ਉਹਨੇ ਕੱਪੜੇ ਨਹੀਂ ਪਾਏ, ਸਿਰਫ ਉਹਨੇ ਨੰਗੇਜ ਢੱਕਣ ਵਾਸਤੇ ਲੰਗੋਟੀ ਬੱਧੀ ਛੋਟੀ ਜਿਹੀ, ਬਾਕੀ ਪੂਰੇ ਸਰੀਰ ਤੇ ਸੁਆਹ ਹੀ ਸੁਆਹ, ਸਿਰ ਤੋਂ ਲੈ ਕੇ ਪੈਰਾਂ ਤੱਕ ਸੁਆਹ ਹੀ ਸੁਆਹ ਮਲੀ ਹੋਈ ਪੂਰੇ ਸਰੀਰ ਤੇ, ਤੇ ਪਰਿਕਰਮਾ ਵਿੱਚ ਬੈਠਾ। ਬਾਬਾ ਸੁਥਰਾ ਜੀ ਘੁੰਮਦਿਆਂ ਘੁਮਾਉਂਦਿਆਂ ਦੇ ਕੋਲ ਆ ਕੇ ਕਹਿੰਦੇ ਨੇ, ਬਾਬਿਓ ਨਵੇਂ ਨਵੇਂ ਆਏ ਲੱਗਦੇ ਹੋ, ਤੁਹਾਡਾ ਨਾਮ ਕੀ? ਕਹਿੰਦੇ ਸ਼ੀਤਲ ਦਾਸ। ਬੜੇ ਪਿਆਰ ਵਿੱਚ ਬੋਲਿਆ, ਬੜੀ ਨਿਮਰਤਾ ਮਿਠਾਸ ਸੀ ਜੀ, ਸ਼ੀਤਲ ਦਾਸ। ਕਹਿੰਦੇ ਠੀਕ ਹੈ ਜੀ, thanks, ਮਿਹਰਬਾਨੀ, ਤੁਸੀਂ ਆਪਣਾ ਨਾਮ ਦੱਸਿਆ। ਗਾਂਹ ਚਲੇ ਗਏ। ਦਸ ਪੰਦਰਾਂ ਮਿੰਟਾਂ ਬਾਅਦ ਘੁੰਮਦਿਆਂ ਘੁਮਾਉਂਦਿਆਂ ਬਾਬਾ ਸੁਥਰਾ ਜੀ ਫੇਰ ਆ ਗਏ। ਉਹ ਫੇਰ ਆ ਕੇ ਬਾਬੇ ਦੇ ਕੋਲ ਇੱਕ ਗੋਡਾ ਮੂਧਾ ਮਾਰ ਕੇ ਕਹਿੰਦੇ, ਬਾਬੇ ਤੁਹਾਡਾ ਨਾਮ ਕੀ ਸੀ? ਉਹ ਕਹਿੰਦਾ ਤੂੰ ਦੱਸਿਆ ਤੇ ਸੀ ਯਾਰ, ਫਿਰ ਭੁੱਲ ਗਏ। ਨਹੀਂ ਇੱਕ ਵਾਰੀ ਦੱਸ ਦੋ। ਮੇਰਾ ਨਾਮ ਸ਼ੀਤਲ ਦਾਸ। ਸੁਰ ਬਦਲ ਗਈ। ਚੁੱਲ੍ਹੇ ਤੇ ਪਾਣੀ ਰੱਖਿਆ, ਪਹਿਲਾਂ ਠੰਡਾ ਸੀ, ਥੋੜ੍ਹਾ ਜਿਹਾ ਉਹਦੇ ਵਿੱਚੋਂ ਨਾ ਗਰਮੈਸ਼ ਜਿਹੀ ਆਉਣ ਲੱਗ ਪਈ, ਹੁਣ ਕੋਸਾ ਕੋਸਾ ਹੋ ਗਿਆ। ਬਾਬਾ ਸੁਥਰਾ ਜੀ ਫੇਰ ਆਏ, ਕਾਫੀ ਟਾਈਮ ਬਾਅਦ ਫੇਰ ਆਏ, ਬਾਬਾ ਫੇਰ ਉੱਥੇ ਬੈਠਾ। ਫਿਰ ਉਹਦੇ ਕੋਲ ਬਹਿ ਕੇ ਕਹਿੰਦੇ ਨੇ, ਆਖਰੀ ਵਾਰ ਦੱਸਿਓ ਤੁਹਾਡਾ ਨਾਮ ਕੀ? ਕਹਿੰਦੇ ਮੈਨੂੰ ਭੁੱਲ ਗਿਆ ਮੈਂ, ਮੇਰੀ ਭੁੱਲਣ ਵਾਲੀ ਆਦਤ ਹੈ, ਤੁਹਾਡਾ ਨਾਮ ਕੀ ਹੈ? ਬਾਬਾ ਸੁਥਰਾ ਜੀ ਦੀ ਜਿਹੜੀ ਸ਼ਕਲ ਸੀ ਨਾ, ਬੜੀ ਮਿੱਠ ਮਿੱਠੀ ਜਿਹੀ ਸ਼ਕਲ ਸੀ। ਜਿੱਦਣ ਇਹ ਪੈਦਾ ਹੋਏ ਨਾ ਬਾਰਾਮੂਲਾ ਕਸ਼ਮੀਰ ਦੇ ਵਿੱਚ, ਤੇ ਜਿਸ ਘਰ ਵਿੱਚ ਪੈਦਾ ਹੋਏ ਸੀ, ਮਾਂ ਬਾਪ ਨੇ ਆਖਿਆ ਵੀ ਇਹ ਜਿਹੜਾ ਬੱਚਾ ਹੈ ਇਹ ਬਦਸ਼ਗਨ ਹੈ, ਅਪਸ਼ਗਨ ਹੈ, ਤੇ ਜੇ ਸਾਡੇ ਘਰ ਵਿੱਚ ਰਿਹਾ ਤੇ ਸਾਡੇ ਘਰ ਦਾ ਬੇੜਾ ਗਰਕ ਨਾ ਕਿਤੇ ਕਰਦਾ ਹੈ। ਕਿਉਂਕਿ ਜਿਹੜੇ ਹਿੰਦੂ ਮਤ ਦੇ ਸ਼ਾਸਤਰ ਸਨ, ਕਿਤਾਬਾਂ ਸਨ, ਉਹ ਇਹੀ ਸਿੱਖਿਆ ਦਿੰਦੀਆਂ ਸੀ ਵੀ ਜਿਸ ਬੱਚੇ ਦੇ ਜੰਮਦਿਆਂ ਹੀ ਦੰਦ ਨਿਕਲੇ ਹੋਣ ਉਹਨੂੰ ਘਰ 'ਚ ਨਾ ਰੱਖੋ, ਤੁਹਾਡਾ ਘਰ ਉਜਾੜ ਦੇਗਾ। ਲੋਕਾਂ ਨੇ ਕਿਹਾ ਕੁਥਰਾ ਕੁਥਰਾ ਮਾੜਾ ਹੈ, ਸੁੱਟ ਦੋ। ਕਿੱਦਾਂ ਦੇ ਮਾਂ-ਬਾਪ ਹੋਣਗੇ ਉਹ, ਜੰਗਲ ਵਿੱਚ ਸੁੱਟ ਆਏ। ਤੇ ਕਿੱਦਾਂ ਦੇ ਉਹ ਮਾਂ-ਬਾਪ ਹੋਣਗੇ, ਜੰਮਦੀਆਂ ਨਹੀਂ ਤੁਹਾਨੂੰ ਚਾਹੀਦੀ ਨਾ ਲਓ। ਬਹੁਤ ਲੋਕ ਨੇ ਵਿਚਾਰੇ ਜਿਹੜੇ ਧੀਆਂ ਨੂੰ ਤਰਸ ਰਹੇ ਨੇ, ਉਹਨਾਂ ਨੂੰ ਦੇ ਆਓ। ਜੰਮੀਆਂ ਮਗਰੋਂ ਲਿਫਾਫੇ ਵਿੱਚ ਪਾ ਕੇ ਡਸਟਬੀਨ ਵਿੱਚ ਸੁੱਟ ਦਿੱਤੀਆਂ, ਕੀੜਿਆਂ ਨੇ ਖਾ ਲਈਆਂ। ਲਿਫਾਫਿਆਂ 'ਚ ਪਾ ਕੇ ਨਾਲੀਆਂ 'ਚ ਸੁੱਟ ਦਿੱਤੀਆਂ, ਉੱਥੇ ਹੀ ਮਰ ਗਈਆਂ।
ਲਿਫਾਫਿਆਂ 'ਚ ਪਾ ਪਾ ਕੇ ਇਦਾਂ ਹੀ ਸੁੱਟ ਦਿੱਤੀਆਂ, ਕੁੱਤੇ ਹੀ ਖਾ ਗਏ ਉਹਨਾਂ ਨੂੰ। ਔਰ ਮੈਂ ਤਾਂ ਇੰਨਾ ਹੈਰਾਨ, ਇੱਕ ਦਿਨ ਮੈਂ ਇੱਕ ਵੀਡੀਓ ਵੇਖੀ, ਇੱਕ ਕੁੱਤੇ ਨੇ ਇੱਕ ਛੋਟੀ ਜਿਹੀ ਬੱਚੀ ਨੂੰ ਬਚਾ ਲਈ, ਕੋਈ ਸੁੱਟ ਗਿਆ, ਉਹ ਕੁੱਤਾ ਹੀ ਚੱਕ ਕੇ ਲੈ ਕੇ ਉੱਥੇ ਆ ਗਿਆ ਜਿੱਥੇ ਲੋਕ ਬੈਠੇ ਸਨ। ਉਹ ਕੁੱਤਾ ਚੰਗਾ ਜਾਂ ਬੰਦਾ? ਹਾਂਜੀ, ਕੁੱਤਾ ਚੰਗਾ ਜਾਂ ਬੰਦਾ? ਕੁੱਤਾ ਚੰਗਾ ਹੈ, ਬੰਦਾ ਨਹੀਂ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਨਾ ਵੀ ਇਹੋ ਜਿਹੇ ਲੋਕਾਂ ਨਾਲੋਂ ਜਾਨਵਰ ਚੰਗੇ ਹੁੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਗੁਰੂ ਅਰਜਨ ਸਾਹਿਬ ਕਹਿੰਦੇ ਨੇ। ਬੰਦਾ ਤੂੰ ਜ਼ਰੂਰ ਹੈ ਪਰ ਕਰਤੂਤਾਂ ਤੇਰੀਆਂ ਪਸ਼ੂਆਂ ਤੋਂ ਮਾੜੀਆਂ। ਕਈ ਵਾਰੀ ਪਸ਼ੂ ਵੀ ਬੰਦਿਆਂ ਤੋਂ ਵਧੀਆ ਕੰਮ ਕਰ ਜਾਂਦੇ। ਵੀ ਕਾਹਦਾ ਤੂੰ ਬੰਦਾ ਨਹੀਂ, ਤੁਹਾਨੂੰ ਚਾਹੀਦੀ ਕਿਸੇ ਕਿਸੇ ਨੂੰ ਦੇ ਦਿਓ। ਓਏ ਕਮਲਿਓ, ਉਹਨਾਂ ਨੂੰ ਸੁੱਟਦੇ ਹੋ। ਮੈਂ ਕਈ ਵਾਰ ਬੇਨਤੀ ਕਰਿਆ ਕਰਦਾ, ਪੁੱਤਾਂ ਦਾ ਤਾਂ ਮੈਨੂੰ ਪਤਾ ਹੈ, ਮੇਰੇ ਘਰ ਵਿੱਚ ਵੀ ਹੈਗਾ, ਪਰ ਉਹਨੂੰ ਫੋਨ ਕਰੋ ਇੱਕੋ ਹੀ ਗੱਲ ਕਰਦਾ ਹੈ ਬਸ। ਤੇ ਜੇ ਧੀ ਨਾਲ ਗੱਲ ਕਰੋ ਤੇ ਘੰਟਾ ਘੰਟਾ ਉਹਦੀ ਗੱਲਾਂ ਹੀ ਨਹੀਂ ਮੁੱਕਦੀਆਂ, ਇੰਨਾ ਪਿਆਰ ਕਰਦੀਆਂ ਨੇ। ਧੀਆਂ ਮਾੜੀਆਂ ਨਹੀਂ, ਉਹਨਾਂ ਨੂੰ ਸੰਸਕਾਰ ਚੰਗੇ ਦਿਓ। ਧੀਆਂ ਮਾੜੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਇੰਨਾ ਕੁ ਪਿਆਰ ਕਰੋ, ਗੁਰਸਿੱਖੀ ਜੀਵਨ ਦੇ ਵਿੱਚ ਉਹਨਾਂ ਨੂੰ ਢਾਲੋ, ਤਾਂ ਕਿ ਉਹ ਆਪਾਂ ਇਸ ਗੱਲ ਤੋਂ ਡਰਦੇ ਹਾਂ ਜੀ ਸਾਡੀ ਪੱਗ ਨੂੰ ਦਾਗ ਲਾ ਜਾਣਗੀਆਂ, ਤੇ ਪੁੱਤ ਕੋਈ ਕਰਤੂਤ ਕਰੇ ਤੇ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਦਾ? ਹਾਂਜੀ ਲੱਗਦਾ ਹੈ, ਕੱਲਾ ਧੀਆਂ ਦੇ ਨਾਲ ਨਹੀਂ, ਪੁੱਤਾਂ ਦੇ ਨਾਲ ਵੀ ਲੱਗਦਾ ਹੈ। ਪਰ ਯਾਦ ਰੱਖਿਓ ਇੱਕ ਗੱਲ, ਪੁੱਤ ਧੱਕੇ ਮਾਰ ਕੇ ਜਦੋਂ ਕੱਢ ਦਿੰਦੇ ਨੇ ਮਾਂ-ਬਾਪ ਨੂੰ, ਤੇ ਫਿਰ ਇੱਕੋ ਹੀ ਦਰਵਾਜ਼ਾ ਹੁੰਦਾ ਹੈ, ਉਹ ਕਹਿੰਦੇ ਧੀ ਚੰਗੀ ਹੈ। ਭਾਈ ਗੁਰਦਾਸ ਸਾਹਿਬ ਨੇ ਆਖਿਆ, ਕਹਿੰਦੇ ਨੇ ਕਪੁੱਤੋਂ ਧੀ ਚੰਗੇਰੜੀ ਪਰ ਘਰ ਜਾਏ ਵਸਾਏ ਨਾਈ। ਕਹਿੰਦੇ ਰੱਬਾ ਕਪੁੱਤ ਦਾ ਵੀ ਇਹ ਨਹੀਂ ਚਾਹੀਦਾ, ਧੀ ਦੇ ਦੇ, ਕੋਈ ਘਰ ਤਾਂ ਵਸਾਏਗੀ, ਧੀ ਦੇ ਦੇ। ਤੇ ਗੁਰਬਾਣੀ ਨੂੰ ਕਿਤੇ ਪੜ੍ਹ ਕੇ ਵੇਖੀ ਤੇ ਮਾਲਕ ਨੇ ਤਾਂ ਹਰ ਇੱਕ ਧੀ ਹੋਵੇ ਪੁੱਤ ਹੋਵੇ, ਉਹਨੂੰ ਤਾਂ ਇੱਕ ਸ਼ਬਦ ਵਰਤਿਆ ਪੁੱਤ। ਅਸੀਂ ਭਾਵੇਂ ਉਹਦੇ ਅਰਥ ਗਲਤ ਕਰ ਜਾਈਏ, ਪਰ ਸ਼ਬਦ ਵਰਤਿਆ ਪੁੱਤ। ਪੰਕਤੀ ਹਾਜ਼ਰ ਕਰਨ ਲੱਗਾ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ, ਹਰ ਹਰ ਸਦਾ ਭਜੋ ਜਗਦੀਸ਼। ਪੂਤਾ ਸਾਰਿਆਂ ਨੂੰ ਆਖਿਆ ਪੂਰੇ ਸੰਸਾਰ ਨੂੰ। ਕਹਿੰਦੇ ਨੇ ਕਿ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਦੰਦ ਬਾਹਰ ਨਿਕਲੇ ਆ, ਇਹਨੂੰ ਘਰ ਨਹੀਂ ਰੱਖਣਾ, ਸੁੱਟ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੁਦਰਤੀ ਉਹਨਾਂ ਦਿਨਾਂ ਵਿੱਚ ਕਸ਼ਮੀਰ ਸਨ। ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ, ਰੋ ਰਿਹਾ ਬੱਚਾ, ਘਾਹ ਉੱਤੇ ਪਿਆ, ਕੀੜਿਆਂ ਦੇ ਨਾਲ ਸਾਰਾ ਹੀ ਲਿਬੜਿਆ ਹੋਇਆ, ਕੀੜੇ ਉਹਨੂੰ ਖਾ ਰਹੇ ਨੇ। ਸਿੱਖਾਂ ਨੂੰ ਕਿਹਾ ਕੋਈ ਵੇਖੋ ਕੋਈ ਬੱਚਾ ਹੈ ਘਾਹ ਤੇ ਪਿਆ ਹੈ। ਕਹਿੰਦੇ ਨੇ ਮਹਾਰਾਜ ਬੱਚਾ ਤਾਂ ਹੈਗਾ ਪਰ ਕੁੱਥਰਾ ਜਿਹਾ ਲੱਗਦਾ ਹੈ, ਉਹਦੇ ਦੰਦ ਬਾਹਰ ਨਿਕਲੇ ਨੇ। ਗੁਰੂ ਹਰਗੋਬਿੰਦ ਮਹਾਰਾਜ ਥਾਂ ਉਤਰੇ ਘੋੜੇ ਤੋਂ, ਆਪਣੇ ਹੱਥਾਂ ਨਾਲ ਪਕੜਿਆ ਨਾ ਬੱਚੇ ਨੂੰ ਜਦੋਂ, ਤੇ ਮੱਥਾ ਚੁੰਮ ਕੇ ਕਹਿੰਦੇ ਨੇ ਤਾਂ ਸੁਥਰਾ ਹੈ। ਆਖੋ ਸਤਨਾਮ। ਇਹ ਕੀ ਹੈ ਜੀ? ਇਹ ਸੁਥਰਾ ਹੈ। ਸੁਥਰਾ ਮਤਲਬ ਸੁਧਰਿਆ ਹੋਇਆ, ਤੇ ਖੁਦ ਸੁਧਰਿਆ ਦੂਜਿਆਂ ਨੂੰ ਸੁਧਾਰੇਗਾ। ਕਹਿੰਦੇ ਨੇ ਵਾਕਈ ਸੁਧਾਰਿਆ ਵੀ। ਦੰਦ ਉਹਨਾਂ ਦੇ ਬੜੇ ਲੰਬੇ ਲੰਬੇ ਸਨ ਬਾਬਾ ਸੁਥਰਾ ਜੀ ਦੇ, ਤੇ ਉਹਨਾਂ ਨੂੰ ਵੇਖ ਕੇ ਹੀ ਹਾਸਾ ਜਿਹਾ ਆਉਂਦਾ ਸੀ ਕਈ ਵਾਰੀ। ਕਈ ਵਾਰ ਕਈਆਂ ਦੀ ਸੂਰਤ ਹੀ ਰੱਬ ਨੇ ਇਦਾਂ ਦੀ ਬਣਾਈ ਹੁੰਦੀ ਨਾ, ਵੇਖ ਕੇ ਹੀ ਹਾਸਾ ਜਿਹਾ ਆ ਜਾਂਦਾ, ਚਿਹਰਾ ਖਿੜ ਜਾਂਦਾ। ਤੇ ਕਈਆਂ ਦੀ ਸੂਰਤ ਹੀ ਇਦਾਂ ਦੀ ਹੁੰਦੀ ਹੈ, ਖੁਸ਼ੀ ਦੇ ਵਿੱਚੋਂ ਵੀ ਆਓ ਉਹਨਾਂ ਨੂੰ ਵੇਖ ਕੇ ਗਮੀ ਛਿੜ ਜਾਂਦੀ।
ਵੀ ਕਿੱਥੋਂ ਮਿਲ ਗਏ ਯਾਰ ਸਾਹਮਣੇ। ਤੇ ਬਾਬਾ ਸੁਥਰਾ ਜੀ ਦਾ ਤਾਂ ਮੁਖੜਾ ਬੜਾ ਪਿਆਰਾ ਸੀ। ਕਹਿੰਦੇ ਤੀਜੀ ਵਾਰੀ ਆ ਕੇ ਕਿਹਾ, ਬਾਬਾ ਤੁਹਾਡਾ ਨਾਮ ਕੀ ਹੈ? ਉਹ ਕਹਿੰਦਾ ਤੈਨੂੰ ਪਤਾ ਨਹੀਂ, ਮੈਂ ਤੈਨੂੰ ਕਿਹਾ ਤਾਂ ਹੈਗਾ ਮੇਰਾ ਨਾਮ ਸ਼ੀਤਲ ਦਾਸ, ਹੁਣ ਨਾ ਮੇਰੇ ਤੋਂ ਪੁੱਛੀ। ਬਾਬਾ ਜੀ ਕਹਿੰਦੇ ਵੀ ਠੀਕ ਹੈ, ਹੁਣ ਨਹੀਂ ਮੈਂ ਤੇਰੇ ਤੋਂ ਪੁੱਛਦਾ, ਹੁਣ ਮੈਂ ਚੱਲਿਆ। ਹੁਣ ਘੁੰਮਦਿਆਂ ਘੁੰਮਾਉਂਦਿਆਂ ਫਿਰ ਬਾਬਾ ਜੀ ਆ ਗਏ। ਕਹਿੰਦੇ ਇੱਕੋ ਵਾਰੀ ਦੱਸ ਦੋ ਤੁਹਾਡਾ ਨਾਮ ਕੀ। ਕਹਿੰਦੇ ਠਹਿਰ ਜਰਾ ਕਿ ਮੈਂ ਤੁਹਾਨੂੰ ਦੱਸਦਾ ਮੇਰਾ ਨਾਮ ਕੀ। ਚਮਟਾ ਚੱਕਿਆ, ਬਾਬਾ ਸੁਥਰਾ ਜੀ ਅੱਗੇ ਅੱਗੇ, ਬਾਬਾ ਸਾਧ ਜਿਹੜਾ ਸੀ ਉਹ ਪਿੱਛੇ ਪਿੱਛੇ। ਬਾਬਾ ਜੀ ਤਾਂ ਭੱਜਦੇ ਭੱਜਦੇ ਗਾਂਹ ਗੁਰੂ ਹਰਗੋਬਿੰਦ ਮਹਾਰਾਜ ਕੋਲ ਪਹੁੰਚ ਗਏ, ਪਰ ਸਾਧ ਦੀ ਤਾਂ ਏਡੀ ਵੱਡੀ ਗੋਗੜ ਸੀ, ਉਹ ਕਿੱਥੇ ਪਹੁੰਚੇ? ਲੋਕਾਂ ਦੀਆਂ ਵਿਹਲੀਆਂ ਖਾ ਖਾ ਕੇ ਢਿੱਡ ਵਧਾਇਆ ਹੋਇਆ ਸੀ, ਹੁਣ ਭੱਜਿਆ ਨਾ ਜਾਏ। ਕਹਿੰਦੇ ਜਿਸ ਟਾਈਮ ਉਹ ਪਹੁੰਚੇ ਨਾ ਗੁਰੂ ਹਰਗੋਬਿੰਦ ਮਹਾਰਾਜ ਕੋਲ, ਬਾਬੇ ਦਾ ਬੁਰਾ ਹਾਲ, ਸਾਹੋ ਸਾਈ ਹੋਇਆ ਤੇ ਕੁਛ ਬੋਲ ਰਿਹਾ, ਗਾਲਾਂ ਕੱਢ ਰਹੇ ਹੈ, ਬਹੁਤ ਗਾਲਾਂ ਕੱਢ ਰਹੇ ਹੈ। ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਪਹਿਲਾਂ ਸਾਹ ਲੈ ਲਾ ਫਿਰ ਗਾਲਾਂ ਕੱਢੀ, ਸਾਹ ਲੈ ਲਾ ਪਹਿਲਾਂ। ਸਾਹ ਸਾਈ ਹੋਇਆ ਵਿਚਾਰਾ, ਠੰਡਾ ਜਿਹਾ ਹੋਇਆ। ਕਹਿੰਦਾ ਐਸੇ ਸਿੱਖ ਪਾਲੇ ਆਪਣੇ, ਕੈਸੇ ਸਿੱਖ ਪਾਲੇ ਆਪਣੇ, ਇਹ ਸਾਧੂ ਸੇ ਮਸ਼ਕਰੀ ਕਰਤੇ ਹੈ। ਬਾਬਾ ਸੁਥਰਾ ਜੀ ਦੇ ਵੱਲ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਵੇਖ ਕੇ ਕਹਿੰਦੇ ਨੇ ਕਿ ਲੱਗਦਾ ਕੋਈ ਕਾਰਾ ਕੀਤਾ ਹੈ, ਕੀ ਗੱਲ ਹੋਈ? ਤੇ ਬਾਬਾ ਸੁਥਰਾ ਜੀ ਕਹਿੰਦੇ ਵੀ ਕੁਛ ਨਹੀਂ, ਬਸ ਇੰਨਾ ਕੁ ਗੱਲ ਹੈ ਕਿ ਮੈਂ ਇਹਨੂੰ ਪੁੱਛਿਆ ਵੀ ਤੇਰਾ ਨਾਮ ਕੀ? ਕਹਿੰਦਾ ਜੀ ਸ਼ੀਤਲ ਦਾਸ। ਜਦੋਂ ਇਹਨੇ ਕਹਿਣਾ ਮੇਰਾ ਨਾਮ ਸ਼ੀਤਲ ਦਾਸ, ਤੇ ਕੁਦਰਤੀ ਇਹਦੇ ਸਰੀਰ ਤੇ ਸੁਆਹ ਵੀ ਲੱਗੀ ਹੋਈ ਸੀ, ਮੈਨੂੰ ਸ਼ੱਕ ਪੈ ਗਿਆ ਇਹਦੇ ਤੇ। ਆਪਾਂ ਮਾਰਕੀਟ ਚੋਂ ਕੋਈ ਚੀਜ਼ ਲੈਂਦੇ ਨਾ, ਕਈ ਵਾਰ ਸ਼ੱਕ ਪੈ ਜਾਂਦਾ, ਅਸੀਂ ਕਹਿੰਦੇ ਹਾਂ ਵੀ ਇਹ ਤਾਂ ਨਕਲੀ ਜਾਪਦੀ ਮੈਨੂੰ, ਸਹੀ ਨਹੀਂ। ਕਹਿੰਦੇ ਮੈਨੂੰ ਸ਼ੱਕ ਪੈ ਗਿਆ ਵੀ ਇਹ ਜਿਹੜਾ ਪ੍ਰੋਡਕਟ ਹੈ ਇਹਦੇ ਉੱਪਰ ਲਿਖਿਆ ਜ਼ਰੂਰ ਹੈ ਸ਼ੀਤਲ ਦਾਸ, ਪਰ ਅੰਦਰ ਕੁਝ ਡੁਪਲੀਕੇਟ ਹੈ, ਕੋਈ ਪ੍ਰੋਬਲਮ ਹੈ। ਗੁਰੂ ਹਰਗੋਬਿੰਦ ਮਹਾਰਾਜ ਹੱਸ ਕੇ ਕਹਿੰਦੇ ਫੇਰ ਵੇਖਿਆ? ਕਹਿੰਦੇ ਹਾਂ। ਕੀ? ਮਹਾਰਾਜ ਕਹਿੰਦੇ ਜੋ ਵੇਖਿਆ ਸਹੀ ਸਹੀ ਦੱਸੀ। ਬਾਬਾ ਸੁਥਰਾ ਜੀ ਕਹਿੰਦੇ ਜਿਹੜੀ ਸੁਆਹ ਲੱਗੀ ਸੀ ਨਾ ਇਹਦੇ ਸਰੀਰ ਤੇ, ਮੈਂ ਜਦੋਂ ਮਾੜੀ ਜਿਹੀ ਹੱਥਾਂ ਨਾਲ ਇੱਧਰ ਕੀਤੀ, ਉਹ ਮਹਾਰਾਜ ਮੇਰੇ ਹੱਥ ਮਸਾਂ ਬਚੇ, ਮੈਂ ਸੜਨ ਲੱਗਾ ਸੀ, ਇੰਨੀ ਅੱਗ ਇਹਦੇ ਵਿੱਚੋਂ ਨਿਕਲੀ। ਮੈਂ ਤਾਂ ਇਹਨੂੰ ਇੰਨਾ ਕਵਾਂਗਾ, ਬਾਬੇ ਨਾਮ ਸ਼ੀਤਲ ਦਾਸ ਬਦਲ ਕੇ ਰੱਖ ਲਓ, ਕੀ ਭਾਂਬੜ ਦਾਸ। ਸ਼ੀਤਲਤਾ ਤੁਹਾਡੇ ਅੰਦਰ ਨਹੀਂ, ਆਪਣਾ ਨਾਮ ਚੇਂਜ ਕਰ ਲਓ, ਕਿਉਂਕਿ ਜਿਹੜਾ ਤੁਸੀਂ ਨਾਮ ਰੱਖਿਆ ਇਹ ਤੁਹਾਡੇ ਸਰੀਰ ਦੇ ਮੁਤਾਬਕ ਵੀ ਤੇ ਤੁਹਾਡੇ ਗੁਣਾਂ ਦੇ ਮੁਤਾਬਕ ਵੀ ਤੁਹਾਡੇ ਉੱਤੇ ਨਹੀਂ ਢੁਕਦਾ। ਇਧਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹ ਬਖਸ਼ਿਸ਼ ਕਰਦੇ ਨੇ। ਉਹ ਕਹਿੰਦੇ ਸਰੀਰ ਤੇ ਸੁਆਹ ਲਾਉਣ ਦੇ ਨਾਲ ਕੋਈ ਠੰਡਾ ਨਹੀਂ ਜੇ ਹੁੰਦਾ। ਜੇ ਸੁਆਹ ਲਾਉਣੀ ਹੈ ਤੇ ਧਿਆਨ ਦੀ ਲਾਓ ਤਾਂ ਕਿ ਕੁਝ ਪੱਲੇ ਪੈ ਜਾਏ। ਇੱਕ ਬੇਨਤੀ ਕਰਕੇ ਗਾਂਹ ਤੁਰਨ ਲੱਗਾ। ਮੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬਿਭੂਤ, ਨਾਲ ਨਾਲ ਪੜ੍ਹਿਓ। ਮੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਖਿੰਥਾ ਕਾਲ, ਵਿਸ਼ਰਾਮ ਇੱਥੇ ਲਾਉਣਾ ਜੇ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।